ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਜਿਹੀਆਂ ਦੋ ਚੀਜ਼ਾਂ ਦੱਸਾਂਗੇ ਜੋ ਆਪਾਂ ਆਲਮਾਰੀ ਵਿੱਚ ਆ ਜਿਹੜਾ ਨਹੀਂ ਰੱਖ ਸਕਦੇ। ਜੇ ਆਪਾਂ ਉਹ ਆਲਮਾਰੀ 'ਚ ਰੱਖਾਂਗੇ ਤਾਂ ਹੋ ਜਾਵਾਂਗੇ ਕਰਜ਼ਾਈ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਆਪਾਂ ਕਿਹੜੀਆਂ ਚੀਜ਼ਾਂ ਆਲਮਾਰੀ 'ਚ ਨਹੀਂ ਰੱਖ ਸਕਦੇ। ਚੀਜ਼ਾਂ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ, ਮੈਂ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਦੱਸੂਗੀ, ਪਰ ਉਹ ਦੋ ਚੀਜ਼ਾਂ ਜਿਹੜੀਆਂ ਮੇਨ ਚੀਜ਼ਾਂ ਜਿਹੜੀਆਂ ਆਪਾਂ ਆਲਮਾਰੀ ਵਿੱਚ ਨਹੀਂ ਰੱਖ ਸਕਦੇ, ਨਹੀਂ ਤਾਂ ਜਿਹੜਾ ਕਰਜ਼ਾ ਆ ਸਿਰ ਚੜ੍ਹ ਜਾਂਦਾ ਆ ਤੇ ਆਪਾਂ ਕਰਜ਼ਾਈ ਹੋ ਜਾਂਦੇ ਆ। ਕਿਉਂਕਿ ਜਾਣੇ ਅਣਜਾਣੇ ਵਿੱਚ ਆਪਾਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ, ਜਿਨ੍ਹਾਂ ਦਾ ਆਪਾਂ ਨੂੰ ਬਾਅਦ ਵਿੱਚ ਜਿਹੜਾ ਨਤੀਜਾ ਭੁਗਤਣਾ ਪੈਂਦਾ ਆ ਤੇ ਆਪਾਂ ਕਰਜ਼ਾਈ ਹੋ ਜਾਂਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਤੁਹਾਡੇ ਅੱਗੇ ਰਿਕਵੈਸਟ ਆ, ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮੈਂ ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੀ ਰਵਾਂਗੀ, ਵੀਡੀਓ ਲੈ ਕੇ ਆਉਂਦੀ ਰਵਾਂਗੀ। ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰਿਓ। ਹਾਂਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਤੁਹਾਨੂੰ ਮੈਂ ਕੁਝ ਕੁ ਹੋਰ ਚੀਜ਼ਾਂ ਜਿਹੜੀਆਂ ਘਰ 'ਚ ਆਪਾਂ ਨਹੀਂ ਰੱਖਣੀਆਂ, ਜਿਹੜੀਆਂ ਕਰਜ਼ੇ ਦਾ ਕਾਰਨ ਬਣਦੀਆਂ ਨੇ, ਉਹ ਦੱਸਦੀ ਹਾਂ। ਫੇਰ ਤੁਹਾਨੂੰ ਦੱਸਾਂਗੀ ਕਿ ਆਲਮਾਰੀ ਦੇ ਵਿੱਚ ਉਹ ਕਿਹੜੀਆਂ ਦੋ ਚੀਜ਼ਾਂ ਜਿਹੜੀਆਂ ਆਪਾਂ ਨਹੀਂ ਰੱਖ ਸਕਦੇ। ਸਭ ਤੋਂ ਪਹਿਲਾਂ ਤਾਂ ਘਰ ਦੇ ਵਿੱਚ ਜਿਹੜਾ ਆਪਣੇ ਬੇਕਾਰ ਸਮਾਨ, ਕਬਾੜ ਜਿਹੜਾ ਆਪਾਂ ਕਹਿ ਦਿੰਦੇ, ਜਿਹਨੂੰ ਕਬਾੜ ਕਹਿ ਦਿੰਦੇ ਹਾਂ, ਜਿੱਦਾਂ ਪਲਾਸਟਿਕ ਦੇ ਕੋਈ ਡੱਬੇ ਵਗੈਰਾ, ਕਿਚਨ ਦਾ ਦੇ ਵਿੱਚ ਸਮਾਨ ਆਉਂਦਾ ਖਾਲੀ ਹੋ ਜਾਂਦੇ ਆ, ਉਹ ਡੱਬੇ ਹੋ ਗਏ, ਜਾਂ ਜਿੱਦਾਂ ਕੋਈ ਲੋਹੇ ਦਾ ਬੇਕਾਰ ਸਮਾਨ ਆਪਾਂ ਨੇ ਜਿਹੜਾ ਬਿਲਕੁਲ ਵੀ ਆਪਣੇ ਕੰਮ ਦਾ ਨਹੀਂ ਹੈਗਾ, ਕਬਾੜ ਆ ਜਿਹੜਾ, ਉਹ ਆਪਾਂ ਘਰ ਵਿੱਚ ਨਹੀਂ ਰੱਖਣਾ ਗਾ। ਇਹ ਵੀ ਜਿਹੜਾ ਕਰਜ਼ੇ ਦਾ ਤੇ ਬਿਮਾਰੀਆਂ ਦਾ ਜਿਹੜਾ ਕਾਰਨ ਇਹ ਬਣਦਾ ਆ। ਜੇਕਰ ਆਪਣੇ ਘਰ ਵਿੱਚ ਕਬਾੜ ਪਿਆ ਰਹੂਗਾ ਤਾਂ ਆਪਾਂ ਜਿਹੜਾ ਆ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੋ ਜਾਵਾਂਗੇ ਤੇ ਕਰਜ਼ਾ ਵੀ ਆਪਣੇ ਸਿਰ ਤੇ ਜਿਹੜਾ ਹੋ ਜਾਊਗਾ। ਤੇ ਦੂਸਰਾ ਹੈਗਾ ਹੈ ਜੀ ਟੁੱਟੀਆਂ ਹੋਈਆਂ ਜਿਹੜੀਆਂ ਆਪਣੇ ਜੁੱਤੀਆਂ ਹੁੰਦੀਆਂ ਨੇ, ਟੁੱਟੀਆਂ, ਕਿਉਂਕਿ ਕਈ ਆਪਾਂ ਨੂੰ ਆਦਤ ਹੁੰਦੀ ਆ ਪੁਰਾਣੀ ਜੁੱਤੀਆਂ ਆਪਾਂ ਰੱਖੀ ਜਾਂਦੇ ਹਾਂ, ਨਵੀਆਂ ਆਪਾਂ ਲਿਆਈ ਜਾਂਦੇ ਹਾਂ। ਉਹ ਪੁਰਾਣੀਆਂ ਜੁੱਤੀਆਂ ਵੀ ਆ ਜਿਹੜੀਆਂ ਆਪਣੇ ਘਰ ਵਿੱਚ ਪਈਆਂ ਨੇ, ਉਹ ਵੀ ਆਪਣਾ ਜਿਹੜਾ ਆ ਕਰਜ਼ੇ ਦਾ ਕਾਰਨ ਬਣ ਜਾਂਦੀਆਂ ਨੇ, ਕਿਉਂਕਿ ਉਹ ਪਈਆਂ ਰਹਿੰਦੀਆਂ ਨੇ ਫਾਲਤੂ ਦੇ ਵਿੱਚ। ਜਿਹੜੀ ਚੀਜ਼ ਜਿਹੜੀ ਚੀਜ਼ ਆਪਣੇ ਫਾਲਤੂ ਪਈ ਆ, ਉਹਨੇ ਆਪਾਂ ਨੂੰ ਕੋਈ ਨਾ ਕੋਈ ਤਾਂ ਨੈਗੇਟਿਵਿਟੀ ਆਪਾਂ ਨੂੰ ਜਿਹੜੀ ਦੇਣੀ ਆ। ਜਿਹੜੀਆਂ ਇਹ ਆਪਣੇ ਚੀਜ਼ਾਂ ਫਾਲਤੂ ਪਈਆਂ ਨੇ, ਇਹ ਜਿਹੜੀਆਂ ਨੈਗੇਟਿਵਿਟੀ ਦਿੰਦੀਆਂ ਨੇ ਘਰ ਦੇ ਵਿੱਚ, ਜਿਹੜੀਆਂ ਨੈਗੇਟਿਵ ਜਿਹੜੀ ਆ ਹੁੰਦੀ ਆ ਆਪਣੇ ਲਿਆਉਂਦੀਆਂ ਨੇ ਨੈਗੇਟਿਵਤਾ ਆਪਾਂ ਨੂੰ। ਚਾਹੇ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਘਰ ਵਿੱਚ ਜਿਹੜੀਆਂ ਬਿਲਕੁਲ ਨਹੀਂ ਰੱਖਣੀਆਂ ਚਾਹੀਦੀਆਂ ਗੀਆਂ। ਕਬਾੜ ਹੋ ਗਿਆ, ਟੁੱਟੀਆਂ ਹੋਈਆਂ ਜੁੱਤੀਆਂ ਹੋਈਆਂ, ਜਾਂ ਟੁੱਟੀਆਂ ਹੋਣ ਚਾਹੇ ਵੈਸੇ ਵੀ ਪੁਰਾਣੀਆਂ ਆਪਣੀ ਜਿਹੜੀਆਂ ਆਪਾਂ ਯੂਜ਼ ਨਹੀਂ ਕਰਦੇ, ਉਹ ਆਪਾਂ ਨੂੰ ਰੱਖਣੀਆਂ ਨਹੀਂ ਚਾਹੀਦੀਆਂ ਘਰ ਵਿੱਚ, ਨਹੀਂ ਤਾਂ ਫਿਰ ਬਿਮਾਰੀਆਂ ਤੇ ਕਰਜ਼ਾ ਜਿਹੜਾ ਆ ਆਪਣੇ ਸਿਰ ਤੇ ਚੜ੍ਹ ਜਾਂਦਾ ਆ। ਤੇ ਆਪਾਂ ਜਿਹੜਾ ਹੈਗਾ ਆ ਇਹ ਚੀਜ਼ਾਂ ਤੋਂ ਆਪਾਂ ਜਿਹੜਾ ਬਨੇਜ ਹੀ ਰੱਖੀਏ, ਚੀਜ਼ਾਂ ਘਰ ਵਿੱਚ ਕਦੇ ਵੀ ਨਾ ਰੱਖੋ। ਤੇ ਬੱਚੇ ਜਿਹੜੇ ਉਹ ਕਾਗਜ਼ ਵਗੈਰਾ ਪਾੜਦੇ ਤਾਂ ਬੱਚਿਆਂ ਨੂੰ ਇਹ ਕਾਗਜ਼ ਪਾੜਨ ਤੋਂ ਵੀ ਰੋਕੋ ਤੁਸੀਂ, ਕਿਉਂਕਿ ਪਾਟੇ ਹੋਏ ਕਾਗਜ਼ ਇਹ ਵੀ ਕਰਜ਼ੇ ਦਾ ਜਿਹੜਾ ਆ ਕਾਰਨ ਬਣ ਜਾਂਦੇ ਨੇ। ਬੱਚੇ ਕਾਗਜ਼ ਪਾੜ ਪਾੜ ਸਿੱਟੀ ਜਾਂਦੇ ਆ ਤੇ ਆਪਣੇ ਸਿਰ ਤੇ ਜਿਹੜਾ ਆ ਕਰਜ਼ਾ ਹੋ ਜਾਂਦਾ ਆ। ਇਹ ਵੀ ਆਪਣੇ ਕਰਜ਼ੇ ਦਾ ਜਿਹੜਾ ਕਾਰਨ ਬਣਦੇ ਨੇ।
ਤੇ ਅਲਮਾਰੀ ਦੇ ਵਿੱਚ ਤੁਸੀਂ ਕਿਸੇ ਤੋਂ ਜਿਹੜਾ ਪੈਸਾ ਉਧਾਰ ਲੈਂਦੇ ਹੋ, ਕਿਸੇ ਕੰਮ ਲਈ ਆਪਾਂ ਲੈ ਹੀ ਲੈਂਦੇ ਹਾਂ ਉਧਾਰ, ਕਿਸੇ ਤੋਂ ਕਰਜ਼ਾ ਲੈ ਲੈਂਦੇ ਹਾਂ, ਉਧਾਰ ਕਰਜ਼ਾ ਹੀ ਹੁੰਦਾ ਆ। ਤੇ ਉਹ ਪੈਸਾ ਆਪਾਂ ਜਿਹੜਾ ਆ ਜਦੋਂ ਆਪਾਂ ਲੈਂਦੇ ਹਾਂ, ਉਹਨੂੰ ਅਲਮਾਰੀ ਵਿੱਚ ਜਿਹੜਾ ਸੇਵ ਕਰਕੇ ਰੱਖ ਲੈਂਦੇ ਹਾਂ ਕੁਛ ਸਮੇਂ ਲਈ, ਵੀ ਚਲੋ ਕੋਈ ਨਹੀਂ, ਆਪਾਂ ਇਹ ਜਿਹੜਾ ਜਿਹੜੇ ਕੰਮ ਲਈ ਆਪਾਂ ਇਹ ਜਿਹੜਾ ਆ ਪੈਸਾ ਲਿਆ ਆ, ਆਪਾਂ ਉਹ ਕੰਮ ਤੇ ਬਾਅਦ ਵਿੱਚ ਇਹਨੂੰ ਯੂਜ਼ ਕਰ ਲਾਂਗੇ ਦੋ ਇੱਕ ਦੋ ਦਿਨ ਲਈ। ਪਰ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਜਦੋਂ ਆਪਾਂ ਉਹ ਚੀਜ਼ ਲੈਣ ਲਈ ਪੈਸਾ ਲੈ ਲਿਆ ਆ ਤਾਂ ਉਹ ਪੈਸੇ ਦਾ ਜਿਹੜਾ ਉਹ ਸਮਾਨ ਲਿਆਉਣਾ ਤੁਸੀਂ ਲੈ ਆਓ, ਉਹਨੂੰ ਕਰਜ਼ੇ ਨੂੰ ਅਲਮਾਰੀ ਵਿੱਚ ਸੇਵ ਨਾ ਕਰੋ। ਨਹੀਂ ਤਾਂ ਫਿਰ ਉਹ ਕਰਜ਼ਾ, ਦੇਖੋ ਪੈਸਾ ਆਪਾਂ ਲਿਆ ਕੇ ਅਲਮਾਰੀ 'ਚ ਸੇਵ ਕਰ ਲਿਆ ਜਾਂ ਆਪਾਂ ਆਪਣੇ ਪਰਸ 'ਚ ਰੱਖ ਲਿਆ, ਤਾਂ ਉਹ ਸੇਵ ਕਰਜ਼ਾ ਸੇਵ ਹੀ ਹੋ ਰਿਹਾ ਹੈ, ਵੱਧ ਰਿਹਾ ਆ ਕਰਜ਼ਾ, ਕਰਜ਼ਾ ਸਿਰ ਤੇ ਚੜੂਗਾ ਹੀ ਜਦੋਂ ਆਪਾਂ ਇਹ ਜਿਹੜੀ ਆ ਕਰਜ਼ੇ ਵਾਲੀ ਰਕਮ ਸੇਵਿੰਗ ਦੇ ਵਿੱਚ ਰੱਖਾਂਗੇ। ਜਿਹੜੀ ਚੀਜ਼ ਲਈ ਆਪਾਂ ਮੰਨ ਲਓ ਆਪਾਂ ਮੋਟਰਸਾਈਕਲ ਲੈਣ ਲਈ ਕਿਸੇ ਤੋਂ ਕਰਜ਼ਾ ਲੈ ਲਿਆ, ਤਾਂ ਜਦੋਂ ਤੁਸੀਂ ਕਰਜ਼ਾ ਲੈ ਲਿਆ ਉਸੇ ਟਾਈਮ ਤੇ ਤੁਸੀਂ ਮੋਟਰਸਾਈਕਲ ਲੈ ਆਓ, ਜਿਹੜੀ ਵੀ ਚੀਜ਼ ਲਈ ਤੁਸੀਂ ਕਰਜ਼ਾ ਲੈਂਦੇ ਹੋ ਲੈ ਆਓ। ਇਹਨੂੰ ਕਦੇ ਵੀ ਆਪਣੇ ਬਟੂਏ 'ਚ, ਪਰਸ ਵਿੱਚ ਤੇ ਅਲਮਾਰੀ ਵਿੱਚ ਨਾ ਰੱਖੋ। ਤੇ ਦੂਸਰੀ ਚੀਜ਼ ਹੈਗੀ ਆ ਜੀ, ਜਿਹੜੇ ਆਪਾਂ ਕੱਪੜੇ ਜਿਹੜੇ ਆਪਣੇ ਹੁੰਦੇ ਆ ਆਪਾਂ ਯੂਜ਼ ਨਹੀਂ ਕਰਦੇ, ਫਟੇ ਪੁਰਾਣੇ ਹੁੰਦੇ ਆ ਜਾਂ ਵੈਸੇ ਆਪਾਂ ਨੂੰ ਕਿਸੇ ਨੂੰ ਟਾਈਟ ਹੋ ਜਾਂਦੇ ਆ ਜਾਂ ਕਿਸੇ ਨੂੰ ਢਿੱਲੇ ਹੋ ਜਾਂਦੇ, ਲੂਜ਼ ਹੋ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਅਲਮਾਰੀ ਵਿੱਚ ਰੱਖ ਛੱਡਦੇ ਆ। ਉਹ ਕੱਪੜੇ ਵੀ ਤੁਸੀਂ ਅਲਮਾਰੀ ਵਿੱਚ ਨਾ ਰੱਖਿਆ ਕਰੋ, ਉਹਨਾਂ ਕੱਪੜਿਆਂ ਨੂੰ ਗਰੀਬਾਂ ਨੂੰ ਦਾਨ ਕਰ ਦਿਆ ਕਰੋ, ਕਿਸੇ ਨੂੰ ਦਾਨ ਦੇ ਦਿਆ ਕਰੋ ਜਾਂ ਫਿਰ ਉਹਨਾਂ ਨੂੰ ਜਲਾ ਦਿਆ ਕਰੋ। ਅਲਮਾਰੀ ਵਿੱਚ ਕੱਪੜੇ ਪਾਟੇ ਪੁਰਾਣੇ ਕਦੇ ਵੀ ਨਾ ਰੱਖੋ। ਇਹ ਵੀ ਹੈ ਜਿਹੜਾ ਕਰਜ਼ੇ ਦਾ ਜਿਹੜਾ ਕਾਰਨ ਆ ਬਣਦੇ ਆ। ਦੇਖੋ ਕਿੰਨੀਆਂ ਚੀਜ਼ਾਂ ਹੋ ਗਈਆਂ, ਕਬਾੜ ਹੋ ਗਿਆ, ਟੁੱਟੀਆਂ ਹੋਈਆਂ ਜੁੱਤੀਆਂ ਹੋ ਗਈਆਂ, ਬੱਚੇ ਕਾਗਜ਼ ਪਾੜਦੇ ਨੇ, ਕਰਜ਼ੇ ਦਾ ਪੈਸਾ ਅਲਮਾਰੀ 'ਚ ਨਹੀਂ ਰੱਖਣਾ ਗਾ। ਤੇ ਜਿਹੜੀਆਂ ਹੈਗੀਆਂ ਆਹ ਫਟੇ ਪੁਰਾਣੇ ਕੱਪੜੇ ਜਾਂ ਫਿਰ ਆਪਣੇ ਢਿੱਲੇ ਹੋਏ ਟਾਈਟ ਹੋਏ ਕੱਪੜੇ ਜਿਹੜੇ ਬੇਫਾਲਤੂ ਆਪਣੇ ਕੰਮ ਵਿੱਚ ਜਿਹੜੇ ਨਹੀਂ ਵਰਤੋਂ 'ਚ ਆਉਣ ਵਾਲੇ, ਉਹਨਾਂ ਨੂੰ ਕਦੇ ਵੀ ਆਪਣੇ ਘਰ 'ਚ ਨਹੀਂ ਰੱਖਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਕਰਜ਼ੇ ਦਾ ਤੇ ਬਿਮਾਰੀਆਂ ਦਾ ਕਾਰਨ ਆ ਜਿਹੜਾ ਬਣਦੀਆਂ ਨੇ, ਕਿਉਂਕਿ ਮੈਂ ਵੀ ਇਹ ਗਲਤੀ ਕਰ ਚੁੱਕੀ ਹਾਂ ਤੇ ਮੈਂ ਇਹ ਗਲਤੀ ਨੂੰ ਸੁਧਾਰ ਦੇ ਵਿੱਚ ਸੁਧਾਰ ਕੀਤਾ ਆ। ਮੈਨੂੰ ਵੀ ਕਿਸੇ ਨੇ ਹੀ ਦੱਸਿਆ ਸੀਗਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਇਹ ਘਰ 'ਚ ਨਾ ਰੱਖੋ ਤੇ ਤੁਸੀਂ ਇਹ ਰੱਖ ਇਹਨਾਂ ਚੀਜ਼ਾਂ ਨੂੰ ਜਿਵੇਂ ਜਿਵੇਂ ਘਰ ਤੋਂ ਬਾਹਰ ਕਰੀ ਜਾਓਗੇ ਤੁਹਾਡਾ ਕਰਜ਼ਾ ਤਿਵੇਂ ਤਿਵੇਂ ਜਿਹੜਾ ਘਟਦਾ ਜਾਊਗਾ। ਸੋ ਮੈਂ ਇਸੇ ਤਰ੍ਹਾਂ ਕੀਤਾ ਤੇ ਆਪਾਂ ਜਿਹੜਾ ਹੈਗਾ ਆ ਕਰਜ਼ੇ ਤੋਂ ਜਿਹੜੀ ਮੁਕਤੀ ਪਾ ਲਈ ਆ। ਮੈਂ ਕੋਈ ਵੀ ਚੀਜ਼ ਆ ਜਿਹੜੀ ਬੇਫਾਲਤੂ ਦੀ ਘਰ ਵਿੱਚ ਨਹੀਂ ਰੱਖੀ ਹੈਗੀ ਗੀ। ਜਿਹੜੀਆਂ ਚੀਜ਼ਾਂ ਮੇਰੀ ਜ਼ਰੂਰਤ ਦੇ ਅਨੁਸਾਰ ਮੈਨੂੰ ਚਾਹੀਦੀਆਂ ਨੇ ਸਾਨੂੰ, ਉਹੀ ਚੀਜ਼ਾਂ ਸਾਡੇ ਘਰ ਵਿੱਚ ਨੇ। ਅਸੀਂ ਬੇਫਾਲਤੂ ਚੀਜ਼ਾਂ ਜਿਹੜੀਆਂ ਘਰ 'ਚ ਨਹੀਂ ਰੱਖੀਆਂ ਹੈਗੀਆਂ ਤੇ ਸਾਨੂੰ ਜਿਹੜਾ ਆ ਇਹ ਚੀਜ਼ਾਂ ਨੂੰ ਘਰ ਤੋਂ ਬਾਹਰ ਕੱਢਣ ਦਾ ਵਧੀਆ ਨਤੀਜਾ ਮਿਲਿਆ ਹੈ ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਵੀ ਸ਼ੇਅਰ ਕਰਦਾ, ਤੁਸੀਂ ਵੀ ਜਿਹੜਾ ਕਰਜ਼ੇ ਦੇ ਮਤਲਬ ਕਰਜ਼ੇ ਤੋਂ ਬਚ ਸਕੋ, ਤਾਂ ਕਰਕੇ ਮੈਂ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀ ਆ।
ਤੇ ਨਕਾਰਾਤਮਕ ਊਰਜਾ ਜਿਹੜੀ ਆਪਣੇ ਘਰ ਵਿੱਚ ਇਸੇ ਤਰ੍ਹਾਂ ਹੀ ਆਉਂਦੀ ਆ, ਆਪਾਂ ਨੂੰ ਸਕਾਰਾਤਮਕ ਊਰਜਾ ਲਿਆਉਣੀ ਚਾਹੀਦੀ ਹੈ। ਜਿਹੜੀ ਤੁਸੀਂ ਇਹ ਥੋੜ੍ਹੀ ਜਿਹੀ ਫਟਕੜੀ ਲੈ ਲਓ, ਉਹਨੂੰ ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਤੇ ਕਮਰਿਆਂ ਦੇ ਵਿੱਚ ਜਿਹੜਾ ਆ ਹਰੇਕ ਕਮਰੇ ਦੇ ਵਿੱਚ ਰੱਖ ਦਿਓ। ਥੋੜ੍ਹੀ ਥੋੜ੍ਹੀ ਫਟਕੜੀ ਆ ਜਿਹੜੀ ਲੈ ਲੈਣੀ ਹੈ ਤੁਸੀਂ, ਛੋਟੀ ਛੋਟੀਆਂ ਡਲੀਆਂ ਲੈ ਕੇ ਫਟਕੜੀ ਦੀਆਂ ਤੁਸੀਂ ਉਹਨਾਂ ਨੂੰ ਕਮਰਿਆਂ ਦੇ ਵਿੱਚ ਰੱਖ ਦਿਓ। ਇਹਦੇ ਨਾਲ ਜਿਹੜੀ ਆ ਨਕਾਰਾਤਮਕ ਊਰਜਾ ਜਿਹੜੀ ਆ ਉਹ ਆਪਣੇ ਘਰ ਦੇ ਵਿੱਚ ਜਿਹੜਾ ਆ ਐਂਟਰ ਨਹੀਂ ਕਰੂਗੀ ਉਹਦੇ ਨਾਲ, ਕਿਉਂਕਿ ਫਟਕੜੀ ਹੋਈ ਤੇ ਨਮਕ ਹੋ ਗਿਆ, ਇਹ ਆ ਜਿਹੜੀਆਂ ਨਕਾਰਾਤਮਕ ਊਰਜਾ ਨੂੰ ਆ ਜਿਹੜਾ ਆਪਣੇ ਘਰ 'ਚ ਨਹੀਂ ਆਉਣ ਦਿੰਦੀ ਆ। ਇਹਦੇ ਨਾਲ ਸਕਾਰਾਤਮਕ ਊਰਜਾ ਜਿਹੜੀ ਆਪਣੇ ਘਰ 'ਚ ਆਊਗੀ ਤੇ ਬਿਮਾਰੀਆਂ ਤੋਂ ਜਿਹੜਾ ਆ ਬਹੁਤ ਜਲਦੀ ਆਪਾਂ ਨੂੰ ਛੁਟਕਾਰਾ ਮਿਲੂਗਾ। ਤੁਸੀਂ ਇਹ ਜਿਹੜਾ ਆ ਅਪਣਾ ਕੇ ਦੇਖ ਲਓ, ਇਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਤੇ ਤੁਹਾਨੂੰ ਜਿਹੜਾ ਇਹ ਵਧੀਆ ਰਿਜ਼ਲਟ ਮਿਲਣਗੇ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।